Jarnail Hari Singh Nalwa culture welfare society ਦੇ ਵੱਲੋਂ ਬਾਪੂ ਕਿਸ਼ੋਰੀ ਲਾਲ ਜੀ ਦੀ ਨਿੱਘੀ ਯਾਦ ਵਿੱਚ 319 ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਦਾ ਉਦਘਾਟਨ ਇੰਸਪੈਕਟਰ ਪ੍ਰੇਮ ਸਿੰਘ ਭੰਗੂ ਨੇ ਕੀਤਾ। ਇਸ ਮੌਕੇ ਤੇ ਵਿਸ਼ੇਸ਼ ਮਹਿਮਾਨ ਵਜੋਂ ਰਾਜਵੰਤ ਆਸਟ੍ਰੇਲੀਆ ਅਤੇ ਬੱਲੀ ਕੈਨੇਡਾ ਤੋਂ ਉਚੇਰੇ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਤੇ ਸੁਸਾਇਟੀ ਦੇ ਵੱਲੋਂ 31 ਦੇ ਕਰੀਬ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ। ਉੱਥੇ ਹੀ ਲੋੜਵੰਦਾਂ ਨੂੰ ਵੀਲਚੇਅਰ ਵੀ ਦਿੱਤੀ ਗਈ।
ਜਰਨੈਲ ਹਰੀ ਸਿੰਘ ਨਲੂਆ ਕਲਚਰ ਵੈਲਫੇਅਰ ਸੁਸਾਇਟੀ ਵੱਲੋਂ 319ਵਾਂ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ। ਉਸ ਦੇ ਵਿੱਚ ਮੇਰੇ ਸਤਿਕਾਰਯੋਗ ਪਿਤਾ ਸ਼੍ਰੀ ਕਿਸ਼ੋਰੀ ਲਾਲ ਜੀ ਦੀ ਅੱਜ ਬਰਸੀ ਦੇ ਸੰਬੰਧ ਦੇ ਵਿੱਚ ਗਰੀਬ ਬੱਚਿਆਂ ਨੂੰ ਤੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਹੈ। ਇਹ ਅਸੀਂ ਹਰ ਸਾਲ ਲਗਾਤਾਰ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਹੋਰ ਵੀ ਜਿਹੜੇ ਵਧੀਆ ਬੰਦੇ, ਜਿਵੇਂ ਕਿਤੇ ਸ਼ਹੀਦ ਹੋਇਆ ਜਾਂ ਕਿਤੇ ਡੈਥ ਹੋਈ ਆ ਜਾਂ ਗਰੀਬ ਹੋਇਆ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਗਰੀਬ ਕੁੜੀਆਂ ਦੇ ਵਿਆਹਾਂ ਦੇ ਵਿੱਚ ਔਰ ਗਰੀਬ ਬੱਚਿਆਂ ਨੂੰ ਵਜ਼ੀਫੇ ਔਰ ਗਰੀਬ ਬੱਚਿਆਂ ਨੂੰ ਕਿਤਾਬਾਂ ਅਤੇ ਕੱਪੜੇ ਵੀ ਇਸੇ ਤਰ੍ਹਾਂ ਹੀ ਲਗਾਤਾਰ ਵੰਡਦੇ ਰਹਿੰਦੇ ਹਨ। ਸਾਡੀ ਜਰਨੈਲ ਹਰੀ ਸਿੰਘ ਨਲੂਆ ਕਲਚਰ ਸੋਸ਼ਲ ਜਿਹੜੀ ਸੁਸਾਇਟੀ ਹੈ, ਇਹ ਹਮੇਸ਼ਾ ਹੀ ਗਰੀਬ ਲੋਕਾਂ ਦੇ ਨਾਲ ਖੜ੍ਹੀ ਹੈ ਅਤੇ ਗਰੀਬ ਲੋਕਾਂ ਦੇ ਨਾਲ ਹੀ ਉਹਨਾਂ ਦਾ ਸਾਥ ਦਿੰਦੀ ਹੈ। ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਅਸੀਂ ਖੜ੍ਹੇ ਰਵਾਂਗੇ। ਅਸੀਂ ਆਸ ਕਰਦੇ ਹਾਂ ਕਿ ਪਰਮਾਤਮਾ ਸਾਡੀ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਇੰਸਟੀਚਿਊਟ ਵੈਲਫੇਅਰ 'ਤੇ ਹਮੇਸ਼ਾ ਇੱਦਾਂ ਹੀ ਹੱਥ ਰੱਖੇ ਅਤੇ ਸਾਨੂੰ ਗਰੀਬਾਂ ਦੀ ਮਦਦ ਕਰਨ ਦਾ ਬਲ ਬਖਸ਼ੇ।
ਸਾਡੀ ਜਰਨੈਲ ਹਰੀ ਸਿੰਘ ਨਲੂਆ cultural and welfare society registered ਵੱਲੋਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੰਸਥਾ ਦੇ ਮੁੱਖ ਪ੍ਰਬੰਧਕ ਇੰਸਪੈਕਟਰ ਪ੍ਰੇਮ ਸਿੰਘ ਭੰਗੂ ਜੀ ਦੇ, ਉਹਨਾਂ ਦੇ ਪੂਜਨੀਕ ਪਿਤਾ ਬਾਪੂ ਕਿਸ਼ੋਰੀ ਲਾਲ ਜੀ ਦੀ ਨਿੱਘੀ ਯਾਦ ਵਿੱਚ ਅੱਜ 319ਵਾਂ ਰਾਸ਼ਨ ਵੰਡ ਸਮਾਗਮ ਕੀਤਾ ਗਿਆ। ਸਾਡੇ ਕੋਲ ਇਸ ਟਾਈਮ ਤੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਰਾਜਵੰਤ ਆਸਟ੍ਰੇਲੀਆ ਜੀ, ਬੱਲੀ ਕੈਨੇਡਾ ਜੀ, ਜੋ ਕਿ ਫਿਲਮ ਪ੍ਰੋਡਿਊਸਰ ਨੇ। ਹੋਰ ਵੀ ਸਾਡੇ ਪਤਵੰਤੇ ਸੱਜਣ ਪਹੁੰਚੇ ਨੇ। ਇਸ ਮੌਕੇ ਤੇ ਜਿੱਥੇ ਅਸੀਂ ਹਰ ਮਹੀਨੇ ਦੀ ਤਰ੍ਹਾਂ 31 ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਵਾ, ਰਾਸ਼ਨ ਵੀ ਜਿੱਥੇ ਦਿੱਤਾ ਗਿਆ, ਉੱਥੇ ਸਾਡੇ ਰਾਜਵੰਤ ਵੀਰ ਵੱਲੋਂ ਇੱਕ ਲੋੜਵੰਦ ਲਈ ਵੀਲ ਚੇਅਰ ਦਾ ਵੀ ਅਰੇਂਜਮੈਂਟ ਕੀਤਾ ਗਿਆ, ਉਹ ਵੀ ਦਿੱਤੀ ਗਈ ਹੈ। ਅਸੀਂ ਸਾਰੇ ਆਏ ਹੋਏ ਮਹਿਮਾਨਾਂ ਦਾ, ਸਾਡੇ ਮਾਨਯੋਗ ਚੇਅਰਮੈਨ ਲਖਵਿੰਦਰ ਸਿੰਘ ਜੀ ਢੰਡੇ, ਸਾਡੇ ਸਰਪ੍ਰਸਤ ਰਣਜੀਤ ਸਿੰਘ ਜੀ ਲੋਟੇ, ਸਾਡੇ ਕਨਵੀਨਰ ਨਰਿੰਦਰ ਉੱਪਲ ਜੀ, ਸਾਡੇ ਕੈਸ਼ੀਅਰ ਗੁਰਿੰਦਰ ਉੱਪਲ ਜੀ, ਅਸੀਂ ਸਾਰੇ ਆਏ ਹੋਏ ਮਹਿਮਾਨਾਂ ਦਾ ਸਾਡੇ ਸੁਸਾਇਟੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ।
Bureau report, SMZ News.